ਹੁਣ ਤੁਸੀਂ ਜਿਹੜਾ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਆਇਆ ਬਰੋਟਾ, ਬਰੋਟੇ ਦੇ ਨਾਲ ਸੋਨੂ ਟੈਟੂ ਮਲੌਦ ਵਾਲਾ ਵੀ ਐਸੋਸੀਏਟ ਆ।
ਬਰੋਟਾ ਜੀ, ਤੇ ਬਾਪੂ ਬਾਈ ਜੀ ਹੁਣ ਸਿੱਧੂ ਦੇ ਜਿਹੜੇ ਉਹ ਪੂਰਾ ਐਕਟਿਵ ਨੇ ਪੂਰੇ। ਉਹ ਕਹਿੰਦੇ ਵੀ ਤੋਤੇ ਉਡਾ ਦਾਂਗੇ, ਮਤਲਬ ਸਿੱਧੂ ਦਾ ਗਾਣਾ ਕਹਿੰਦਾ ਨੇ ਤੋਤੇ ਉਡਾ ਦਾਂਗੇ, ਉਹ ਕੰਮ ਬਾਪੂ ਨੇ ਸੁਣ ਲਿਆ।
ਅੱਛਾ। ਹੂੰ ਹੂੰ ਉਸ ਤੋਂ ਵੀ ਵੱਡੇ ਨੇ।
ਬਾਪੂ ਇੰਨਾ ਜੀ ਹੋਇਆ ਪਿਆ ਐਕਟਿਵ ਵੀ ਉਹ ਇੰਨਾ ਮਤਲਬ ਕਿ ਪੂਰਾ ਗਾਣੇ ਨੂੰ ਨੋਟਿਸ ਕਰਦਾ ਵੀ ਇੱਥੇ ਨਹੀਂ ਇੱਥੇ ਆਹ ਚੀਜ਼ ਚਾਹੀਦੀ, ਇੱਥੇ ਐਂ ਕਰਨਾ ਐਂ ਕਰਨਾ ਬਹੁਤ ਕਰਨਾ।
ਹਾਂ ਹਾਂ
ਸਿੱਧੂ ਵਾਲਾ ਸਿਸਟਮ ਚੱਕੀ ਬੈਠਾ ਜੀ ਹੁਣ ਉਹ। ਇੱਕ ਆ ਜਿਹੜਾ ਹੁਣ ਟੈਟੂ ਬਣਾਇਆ ਆਪਾਂ, ਇਹ ਦੋ ਰੁਪਏ ਦੇ ਸਕੈਚ ਆਉਂਦੇ ਨਾ ਜਿਹੜੇ ਬੱਚਿਆਂ ਦੇ ਸਕੈਚ, ਬਲੈਕ ਕਲਰ ਦੇ ਸਕੈਚ, ਚਾਰ ਰੁਪਏ ਦੇ ਦੋ ਸਕੈਚ ਲੈ ਕੇ ਉਹਦੇ ਨਾਲ ਬਣਾਇਆ ਹੋਇਆ ਟੈਟੂ ਆ ਜੀ।
ਹੂੰ ਹਾਂਜੀ ਹਾਂ ਹਾਂ ਜਿਹੜਾ ਗਾਣੇ 'ਚ ਨਜ਼ਰ ਆਉਂਦਾ।
ਹਾਂ, ਕੋਈ ਦੱਸ ਨਹੀਂ ਸਕਦਾ ਵੀ ਉਹ ਸਕੈਚ ਨਾ ਬਣਿਆ, ਉਹਦੇ ਦੋ ਤਿੰਨ ਘੰਟੇ ਅਸਲੀ ਲੱਗਦਾ ਜੀ।
ਹੂੰ ਹਾਂ, ਨਹੀਂ ਪਤਾ ਲੱਗਦਾ, ਉਹ ਅਸਲੀ ਹੀ ਲੱਗਦਾ ਹੈ। ਅੱਛਾ ਸੋਨੂੰ, ਇੱਕ ਚੀਜ਼, ਚਲੋ ਇਹ ਆਪਾਂ ਤੁਹਾਡੀ ਫੈਮਿਲੀ ਦੀਆਂ, ਤੁਹਾਡੀਆਂ ਬੇਟੀਆਂ ਦੀਆਂ ਵੀ ਗੱਲਾਂ ਕੀਤੀਆਂ, ਮੈਨੂੰ ਥੋੜ੍ਹਾ ਜਿਹਾ ਇਹ ਇਹ ਚੀਜ਼ ਦੱਸੋ ਕਿ ਹੁਣ ਤੁਸੀਂ ਜਿਹੜਾ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਆਇਆ ਬਰੋਟਾ, ਬਰੋਟੇ ਦੇ ਨਾਲ ਸੋਨੂ ਟੈਟੂ ਮਲੌਦ ਵਾਲਾ ਵੀ ਐਸੋਸੀਏਟ ਆ, ਹੈ ਨਾ?
ਹਾਂਜੀ, ਹਾਂ ਬਰੋਟਾ ਜੀ, ਹਾਂਜੀ ਜੀ।
ਤੁਸੀਂ ਦੱਸੋ ਕੀ ਕੀ ਕੀਤਾ ਤੁਸੀਂ?
ਮੈਂ ਬਹੁਤ ਗਾਣੇ ਕਿਹਾ, ਬਹੁਤ ਗਾਣੇ 'ਚ ਟੈਟੂ ਬਣਾਇਆ ਜੀ।
ਹਾਂ,
ਚੋਰਨੀ ਗਾਣੇ 'ਚ ਮੈਂ ਬਣਾਇਆ, ਜਿਹੜੇ ਸਾਰੇ ਗਾਣੇ ਜਿਹੜੇ ਕਿ
ਸਿੱਧੂ ਦੇ ਜਿਹੜੇ ਟੈਟੂ ਹੁੰਦੇ ਸੀਗੇ ਉਹਦੀ ਬਾਂਹ ਤੇ ਸਕਲ, ਉਹ ਜਿਹੜਾ ਮੁੰਡਾ ਰੈਪਲੀਕੇਟ ਕਰਦਾ, ਉਹ ਤੁਸੀਂ ਬਣਾਏ ਆ।
ਹਾਂਜੀ ਉਹ ਹਾਂ ਉਹਦੇ ਸਾਰੇ ਟੈਟੂ ਮੈਂ ਬਣਾਉਂਦਾ ਜੀ।
ਠੀਕ ਹੈ।
ਅਤੇ ਬਾਪੂ ਬਾਈ ਜੀ ਹੁਣ ਸਿੱਧੂ ਦੇ ਜਿਹੜੇ ਉਹ ਪੂਰਾ ਐਕਟਿਵ ਨੇ ਪੂਰੇ। ਉਹ ਕਹਿੰਦੇ ਵੀ ਤੋਤੇ ਉਡਾ ਦਾਂਗੇ, ਮਤਲਬ ਸਿੱਧੂ ਦਾ ਗਾਣਾ ਕਹਿੰਦਾ ਨੇ ਤੋਤੇ ਉਡਾ ਦਾਂਗੇ, ਉਹ ਕੰਮ ਬਾਪੂ ਨੇ ਸੁਣ ਲਿਆ।
ਅੱਛਾ। ਹੂੰ ਹੂੰ ਗੀਤ ਤਾਂ ਬਾਈ ਬਹੁਤ ਕਮਾਲ ਸਿੱਧੂ ਦਾ ਚੱਲ ਰਿਹਾ, ਬਹੁਤ ਟ੍ਰੈਂਡ ਕਰ ਰਿਹਾ।
ਮੈਂ ਕਿਹਾ ਜੀ ਭਾਫਾ ਬੰਦ ਕਰਤੇ ਗੀਤ ਨੇ। ਉਹ ਤੁਸੀਂ ਇਹ ਤਾਂ ਕੁਛ ਵੀ ਨਹੀਂ ਜੀ, ਇਹਦਾ ਟ੍ਰੇਲਰ ਛੱਡਿਆ ਬਾਪੂ ਨੇ।
ਹਾਂ ਹਾਂ ਹੋਰ ਗੀਤ ਇਸ ਤੋਂ ਵੀ ਵੱਡੇ ਨੇ।
ਬਾਪੂ ਇੰਨਾ ਜੀ ਹੋਇਆ ਪਿਆ ਐਕਟਿਵ ਵੀ ਉਹ ਇੰਨਾ ਮਤਲਬ ਕਿ ਪੂਰਾ ਗਾਣੇ ਨੂੰ ਨੋਟਿਸ ਕਰਦਾ ਵੀ ਇੱਥੇ ਨਹੀਂ ਇੱਥੇ ਆਹ ਚੀਜ਼ ਚਾਹੀਦੀ, ਇੱਥੇ ਐਂ ਕਰਨਾ ਐਂ ਕਰਨਾ ਬਹੁਤ ਕਰਨਾ।
ਹਾਂ ਹਾਂ
ਸਿੱਧੂ ਵਾਲਾ ਸਿਸਟਮ ਚੱਕੀ ਬੈਠਾ ਜੀ ਹੁਣ ਉਹ।
ਠੀਕ ਹੈ।
ਉਹ ਕਹਿੰਦਾ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਖੂੰਜੇ ਬੈਠੇ ਲਾਏ ਹੋਏ ਸੀ ਖੂੰਜੇ, ਜਿਹੜੇ ਮਾੜਾ ਮੋਟਾ ਝਾਕਦੇ ਨੇ ਨਾ ਖੂੰਜਿਆਂ 'ਚ, ਉਹ ਵੀ ਬੰਦ ਕਰ ਦਿਆਂਗੇ।
ਹਾਂ ਹੂੰ
ਐਡੀ ਗੱਲਬਾਤ ਹੋਈ ਪਈ ਹੈ ਜੀ। ਗਾਣੇ ਬਸ ਸੂਈ ਦੇ ਨੱਕੇ ਰਾਹੀਂ ਦੀ ਕੱਢ ਕੱਢ ਛੱਡਣੇ।
ਹੁਣ ਜਿਹੜਾ ਨਵਾਂ ਉਹਨਾਂ ਨੇ ਕਿਹਾ ਕਿ ਵੀਹ ਮਿਲੀਅਨ ਕਮੈਂਟ ਕਰੋ, ਨਵਾਂ ਗਾਣਾ ਛੱਡਾਂਗੇ, ਹੋ ਜਾਣਗੇ?
ਉਹ ਮੈਂ ਕਿਹਾ ਹੋ ਜਾਣੇ ਨੇ, ਪੰਜ ਮਿੰਟ 'ਚ ਹੋ ਜਾਣੇ ਨੇ ਜੀ।
ਹਾਂ
ਸਿੱਧੂ ਨੂੰ ਪਿਆਰ ਕਰਨ ਵਾਲੀ ਬਹੁਤ ਆ ਜੀ ਦੁਨੀਆ।
ਹੂੰ ਤੁਸੀਂ ਤੁਹਾਡੀ ਤੁਸੀਂ ਸਿੱਧੂ ਪਰਿਵਾਰ ਨਾਲ ਤੁਹਾਡੀ ਬੜੀ ਨੇੜਤਾ ਹੈ ਨਾ, ਚਾਹੇ ਉਹ ਸਿੱਧੂ ਮੂਸੇਵਾਲਾ ਸੀਗਾ ਜਾਂ ਉਹਦੇ ਪੇਰੈਂਟਸ ਨੇ ਟੈਟੂ ਵੀ ਬਣਾਇਆ, ਮੈਂ ਕਿਹਾ ਮਦਰ ਦੇ ਵੀ ਫਾਦਰ ਦੇ ਵੀ।
ਹਾਂਜੀ ਜੀ, ਹਾਂਜੀ ਮੇਰਾ ਬਹੁਤ ਹਾਂਜੀ ਜੀ।
ਕਿਵੇਂ ਸਬੱਬ ਬਣਿਆ ਸੀਗਾ ਉਹਨਾਂ ਦੇ ਪਰਿਵਾਰ ਨਾਲ ਜੁੜ?
ਇਸ ਬਾਬੂ ਜੀ ਮੈਂ ਇੱਥੇ ਲੁਧਿਆਣੇ ਆਏ ਹੋਏ ਸੀ, ਅਸੀਂ ਅਸੀਂ ਠਾਰ ਬੁੱਕ ਕਰਾਉਣ ਆਏ ਸੀ, ਕੁਦਰਤੀ ਫੋਨ ਆ ਗਿਆ ਉਹਨਾਂ ਦੀ ਹਵੇਲੀ 'ਚੋਂ, ਡਰਾਈਵਰ ਨੇ ਕੀਤਾ, ਕਹਿੰਦੇ ਵੀ ਟੈਟੂ ਬਣਾਉਣੇ ਆ ਅਤੇ ਅਸੀਂ ਸਿੱਧੂ ਦੀ ਹਵੇਲੀ 'ਚ ਬੋਲਦੇ ਹਾਂ।
ਹਾਂ। ਅੱਛਾ। ਹਾਂ,
ਮੈਂ ਕਿਹਾ ਯਾਰ ਕਿਉਂ ਬਾਈ, ਮੈਂ ਆਖਰ ਹੀ ਜਾਂਦਾ।
ਇਹ ਕਦੋਂ ਦੀ ਗੱਲ ਆ?
ਇਹ ਹੋ ਗਏ ਜੀ ਤਿੰਨ ਚਾਰ ਸਾਲ ਹੋ ਗਏ, ਵੱਧ ਹੀ ਹੋ ਗਿਆ।
ਇਹ ਸਿੱਧੂ ਸੀਗਾ ਉਦੋਂ?
ਸਿੱਧੂ ਸੀਗਾ ਨਹੀਂ, ਸਿੱਧੂ ਨਹੀਂ ਸੀਗਾ, ਸਿੱਧੂ ਤੋਂ ਬਾਅਦ ਹੀ ਹੈ।
ਅੱਛਾ, ਠੀਕ ਹੈ, ਦੋ ਹਜ਼ਾਰ ਬਾਈ 'ਚ।
ਸਿੱਧੂ ਨੂੰ ਵੈਸੇ ਮੈਂ ਪਹਿਲਾਂ ਮਿਲਿਆ ਜੀ।
ਠੀਕ ਹੈ।
ਹਾਂਜੀ ਜੀ, ਮੈਂ ਅਤੇ ਗੁਲਾਬ ਬਾਈ ਇਕੱਠੇ ਗਏ ਸੀ ਪਹਿਲੀ ਵਾਰੀ, ਜਦੋਂ ਗੁਲਾਬ ਬਾਈ ਪਤਾ ਨਹੀਂ ਪਹਿਲਾਂ ਮਿਲਿਆ ਪਤਾ ਨਹੀਂ ਸ਼ਾਇਦ ਮੇਰੇ ਨਾਲ ਹੀ ਇਕੱਠੇ ਮਿਲਿਆ ਸੀ।
ਠੀਕ ਹੈ। ਠੀਕ ਠੀਕ ਹੈ।
ਅਤੇ ਉਹ ਮੈਂ ਕਿਹਾ ਯਾਰ ਬਾਈ ਕਦੋਂ ਬਣਾਉਣਾ, ਕਹਿੰਦੇ ਕੱਲ੍ਹ ਨੂੰ ਹੀ।
ਹਾਂ ਹਾਂ
ਮੇਰੀਆਂ ਬੁਕਿੰਗਾਂ ਬਹੁਤ ਸੀ ਜੀ, ਮੇਰਾ ਸਟੂਡੀਓ ਐਨ ਆਰ ਆਈ ਨਾਲ ਭਰਿਆ ਹੋਇਆ ਸੀ ਬਾਈ।
ਹਾਂ
ਮੈਂ ਸਾਰੇ ਟੈਟੂ ਛੱਡਤੇ, ਮੈਂ ਚਲੇ ਗਿਆ ਟੈਟੂ ਬਣਾਉਣ ਬਾਈ।
ਹੂੰ
ਉਹ ਦਿਨ ਤੋਂ ਅੱਜ ਦਾ ਦਿਨ ਅਤੇ ਅੱਗੇ ਵੀ ਰਹਿੰਦੀ ਦੁਨੀਆ ਤੱਕ ਬਾਈ ਕੰਪਲੇਂਟ ਨਹੀਂ, ਨਾਲ ਹੀ ਰਹਾਂਗੇ ਜੀ।
ਹਾਂ ਹੂੰ
ਅੱਧੇ ਬੋਲ 'ਤੇ ਬਾਪੂ ਕਹਿ ਦੇਵੇ ਵੀ ਤੁਹਾਨੂੰ ਤੜਕੇ ਸੱਤ ਵਜੇ ਨੂੰ ਮੈਨੂੰ ਤੂੰ ਨਾਭੇ ਚਾਹੀਦਾ, ਤੂੰ ਮੈਨੂੰ ਹਵੇਲੀ ਚਾਹੀਦਾ ਦੋ ਵਜੇ।
ਹੂੰ
ਮੈਂ ਨਹੀਂ ਜੀ ਬਾਈ ਦੋ ਮਿੰਟ ਵੀ ਲੇਟ ਹੁੰਦਾ, ਮੈਂ ਗੋਲੀ ਬਣ ਜਾਂਦਾ, ਮੈਂ ਮੇਰਾ ਜਿੰਨਾ ਮਰਜ਼ੀ ਜੋ ਹੋਈ ਜਾਵੇ ਕੋਈ ਚੱਕਰ ਨਹੀਂ।
ਹੂੰ ਹਾਂ।
ਦੇਖ ਲਓ ਤੁਸੀਂ, ਬਹੁਤ ਪਿਆਰ ਕਰਦੇ ਆ ਜੀ ਮੈਨੂੰ ਉਹ, ਬਹੁਤ ਜ਼ਿਆਦਾ।
ਔਰ ਨਿੱਕੇ ਨਿੱਕੇ ਸਿੱਧੂ ਨਾਲ ਕਿਵੇਂ ਆ?
ਸਾਰੇ ਹੀ ਬਹੁਤ ਪਿਆਰ ਕਰਦੇ, ਬਹੁਤ ਖੱਪ ਕਰਦਾ ਜੀ ਉਹ ਵੀ, ਉਹ ਵੀ ਪੂਰਾ ਧਾਕੜ ਬੰਦਾ ਹੀ ਆ ਜੀ ਬਾਈ।
ਹਾਂ ਹੂੰ ਅੱਛਾ, ਜਦੋਂ ਤੁਸੀਂ ਉਹਨਾਂ ਦੇ ਪੇਰੈਂਟਸ ਨੂੰ ਹੁਣ ਦੇਖਦੇ ਹੋ, ਬਰੋਟਾ ਗੀਤ ਆਇਆ, ਉਹਨਾਂ ਦੇ ਚਿਹਰੇ ਤੇ ਉਹ ਚਮਕ ਆਉਂਦੀ ਆ ਨਵੇਂ ਗੀਤ ਵਾਲੀ?
ਹਾਂਜੀ ਜੀ, ਮੈਂ ਕਿਹਾ ਜੀ ਫੁੱਲ।
ਹਾਂ।
ਉਹ ਤਾਂ ਜੀ ਹੁਣ ਆਉਣ ਵਾਲੇ ਸਮੇਂ 'ਚ ਤੋਤੇ ਉਡਾ ਦੇਣਗੇ ਸਾਰਿਆਂ ਦੇ, ਬਾਹਲਾ ਤਕੜੇ ਲੈਵਲ 'ਤੇ ਕੰਮ ਚੱਕੀ ਫਿਰਦੇ ਨੇ।
ਹੂੰ
ਹੁਣ ਇੱਕ ਉਹ ਆ ਰਿਹਾ ਜੀ ਆਪਣਾ ਜਿਹੜਾ ਬਣ ਰਿਹਾ ਉਹ ਜਿਹੜਾ ਸ਼ੋਅ ਵਾਲਾ, ਉਹ ਵੀ ਬਹੁਤ ਜਲਦੀ ਆ ਰਿਹਾ ਜੀ,
ਹਾਂਜੀ। ਹਾਂ ਨਾ ਦੋ ਹਜ਼ਾਰ ਛੱਬੀ ਦੇ ਵਿੱਚ ਆਉਣਾ।
ਛੱਡ ਦੇਣਗੇ ਜੀ।
ਹਾਂ।
ਬਹੁਤ ਬਾਹਲਾ ਤੇਜ਼ ਕੰਮ ਚੱਲਦਾ ਜੀ ਉਹਦਾ, ਉਹ 'ਤੇ ਵੀ ਨਹੀਂ ਕੱਚ ਛੱਡ ਰਹੇ ਬਾਪੂ, ਉਹ ਵੀ ਕਹਿੰਦੇ ਵੀ ਭਾ, ਮੈਂ ਕਿਹਾ ਜੀ ਪਾਪਾ।
ਹੂੰ ਹੂੰ ਲੇਜ਼ਰ ਵਾਲਾ ਜਿਹੜਾ। ਅੱਛਾ, ਜਦੋਂ ਤੁਸੀਂ ਟੈਟੂ ਬਣਾਏ ਨੇ, ਸਿੱਧੂ ਵਾਲਾ ਸਕਲ ਬਣਾਇਆ ਜਾਂ ਜੋ ਵੀ ਤੁਹਾਡੇ ਕਹਿੰਦੇ ਨੇ, ਉਦੋਂ ਕਿੱਦਾਂ ਦੀ ਸੋਨੂੰ ਦੀ ਫੀਲ ਹੁੰਦੀ ਹੈ, ਕਿਵੇਂ ਦੀਆਂ ਯਾਦਾਂ ਰਹਿੰਦੀਆਂ ਨੇ?
ਹਾਂਜੀ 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 ਜੀ ਬਾਈ, ਉਦੋਂ ਮੈਨੂੰ ਐਂ ਲੱਗਦਾ ਹੁੰਦਾ ਵੀ ਬਾਈ ਯਾਰ ਵੀ ਇੱਕ ਤਾਂ ਮੈਨੂੰ ਨਾਲ ਜੋੜ ਕੇ ਰੱਖਦੇ ਆ, ਮੈਨੂੰ ਬਹੁਤ ਚੰਗਾ ਲੱਗਦਾ ਨਾ। ਟੈਟੂ ਦੁਨੀਆ ਬਣਾਉਂਦੀ ਬਾਈ, ਪਤਾ ਹੈ ਨਾ।
ਹਾਂ, ਬਹੁਤ ਦੁਨੀਆ ਹੈ।
ਹਾਂ, ਮੈਨੂੰ ਬਾਹਲਾ ਪਿਆਰ ਕਰਦੇ ਆ ਬਾਈ ਉਹ, ਜਦੀ ਕਹਿੰਦੇ ਸੋਨੂੰ ਆ ਜਾ ਫਟਾਫਟ, ਬਾਪੂ ਨਾਲ ਵੀ ਨਾ ਵਧੀਆ।
ਹੂੰ ਹਾਂ
ਅਤੇ ਮੈਨੂੰ ਇੰਨੀ ਖੁਸ਼ੀ ਮਿਲਦੀ ਬਾਈ। ਮੈਂ ਹੈ ਨਾ ਇੱਕ ਆ ਜਿਹੜਾ ਹੁਣ ਟੈਟੂ ਬਣਾਇਆ ਆਪਾਂ, ਇਹ ਦੋ ਰੁਪਏ ਦੇ ਸਕੈਚ ਆਉਂਦੇ ਨਾ ਜਿਹੜੇ ਬੱਚਿਆਂ ਦੇ ਸਕੈਚ, ਬਲੈਕ ਕਲਰ ਦੇ ਸਕੈਚ, ਚਾਰ ਰੁਪਏ ਦੇ ਦੋ ਸਕੈਚ ਲੈ ਕੇ ਉਹਦੇ ਨਾਲ ਬਣਾਇਆ ਹੋਇਆ ਟੈਟੂ ਆ ਜੀ।
ਹੂੰ ਹਾਂਜੀ। ਹਾਂ ਹਾਂ। ਜਿਹੜਾ ਉਹ ਗਾਣੇ 'ਚ ਨਜ਼ਰ ਆਉਂਦਾ।
ਹਾਂ, ਕੋਈ ਦੱਸ ਨਹੀਂ ਸਕਦਾ ਵੀ ਉਹ ਸਕੈਚ ਨਾ ਬਣਿਆ, ਉਹਦੇ ਦੋ ਤਿੰਨ ਘੰਟੇ ਅਸਲੀ ਲੱਗਦਾ ਜੀ ਉਹ, ਉਹ ਦੱਸ ਹੀ ਨਹੀਂ ਸਕਦਾ।
ਹੂੰ ਹਾਂ, ਨਹੀਂ ਪਤਾ ਲੱਗਦਾ, ਉਹ ਅਸਲੀ ਹੀ ਲੱਗਦਾ ਹੈ। ਹਾਂ।
ਉਹ ਮੈਂ ਲਿਖ ਕੇ ਪਾਤਾ ਪੇਜ 'ਤੇ ਵੀ ਟੈਂਪਰੇਰੀ ਟੈਟੂ ਆ।
ਹੂੰ ਹੂੰ
ਜੇ ਮੈਂ ਕਹਿ ਦਿੰਦਾ ਵੀ ਇਹ ਨਹੀਂ, ਉਹ ਤਾਂ ਪੱਕਾ ਹੀ ਸੀ, ਯਕੀਨ ਹੀ ਨਹੀਂ ਕਰਨਾ ਜੀ।
ਮੰਨਣ ਵਾਲਾ ਸੀਗਾ, ਯਕੀਨ ਨਹੀਂ ਕਰਨਾ।
ਜਿਹੜੇ ਬਾਈ ਦੇ ਮੈਂ ਬਣਾਇਆ ਉਹਨੂੰ ਨਹੀਂ ਯਕੀਨ ਹੋਇਆ ਵੀ ਇਹ ਕੀ ਕਰਤਾ ਯਾਰ।
ਹਾਂ।
ਉਹ ਮੈਂ ਬਹੁਤ ਭਾਫਾਂ ਬੰਦ ਕਰਤੀਆਂ ਜੀ ਉਹ ਟੈਟੂ।
ਹੂੰ ਅੱਛਾ, ਉਹ ਸ਼ੂਟਿੰਗ ਦੀ ਕੋਈ ਯਾਦ ਹੈਗੀ ਆ? ਉਹ ਫਾਦਰ ਦੇ ਨਾਲ ਗੱਲਾਂ ਕੀ ਕੀ ਗੱਲਾਂ ਰਹੀਆਂ ਉੱਥੇ?
ਬਹੁਤ ਬਹੁਤ ਨੇ ਜੀ, ਬਹੁਤ ਗੱਲਾਂ ਬਹੁਤ ਯਾਦ ਬਹੁਤ ਕਰਦੇ।
ਸਿੱਧੂ ਨੂੰ ਯਾਦ ਕਰਦੇ ਆ ਸ਼ੂਟਿੰਗ ਤੇ?
ਉਹ ਕਹਿੰਦੇ ਯਾਰ ਸਾਨੂੰ ਤਾਂ ਇਹ ਵੀ ਇੰਨਾ ਧਾਮਾ ਜਾਮਾ ਲੋੜ ਹੀ ਨਹੀਂ ਸੀ ਜੇ ਉਹ ਹੁੰਦਾ।
ਹੂੰ
ਪਰ ਉਹ ਸਿੱਧੂ ਨਾਲ ਵੀ ਵੱਧ ਕੇ ਕੰਮ ਕਰਨ ਲੱਗੇ ਹੋਏ ਨੇ ਜੀ।
ਹੂੰ
ਉਹ ਉਹ ਕਹਿੰਦੇ ਵੀ ਗੱਲਾਂ ਕੋਈ ਚੱਕਰ ਵਾਲੀ ਗੱਲ ਨਹੀਂ, ਜੋ ਹੋ ਗਿਆ ਸੋ ਹੋ ਗਿਆ, ਵੀ ਆਪਾਂ ਨਹੀਂ ਪਿੱਛੇ ਮੁੜ ਕੇ।
ਹੂੰ ਜਿਵੇਂ ਸਿੱਧੂ ਦੀ ਨੇਚਰ ਸੀਗੇ ਦਬਣਾ ਨਹੀਂ। ਹਾਂ
ਹਾਂ, ਹੁਣ ਨਹੀਂ ਬਾਈ, ਬੜਾ ਸੀਰੀਅਸ ਲੈਂਦੇ ਨੇ ਜੀ ਗਾਣੇ ਨੂੰ ਹੁਣ।
ਹਾਂ ਹੂੰ
ਪਹਿਲਾਂ ਨਹੀਂ ਮੈਨੂੰ ਪਤਾ ਵੀ ਵੀ ਕਿੱਦਾਂ ਸੀਗਾ, ਪਰ ਹੁਣ ਤਾਂ ਬਈ ਉਹ ਪੂਰੇ ਇੱਕ ਨੰਬਰ ਕੰਮ ਕਰਨ ਲੱਗੇ
ਹਾਂ। ਤੇ ਉਹਨਾਂ ਦੇ ਮਦਰ ਦੇ ਨਾਲ ਕਿੱਦਾਂ ਦਾ ਤੁਹਾਡੀ ਇਕੁਏਸ਼ਨ ਆ?
ਬਹੁਤ ਜ਼ਿਆਦਾ ਜੀ। ਮੈਂ ਮਾਤਾ ਨੂੰ ਕਿਹਾ, ਮੈਂ ਤਾਂ ਗਿਆ ਨਹੀਂ, ਕੋਠੀ ਦਾ ਮਹੂਰਤ ਕਰਨਾ ਸੀ ਜੀ, ਮੈਂ ਦੋ ਮੁੰਡੇ ਭੇਜ ਤੇ ਬਾਊਂਸਰ, ਇਹ ਗਏ।
ਹਾਂ ਹਾਂ ਹੂੰ
ਮਾਤਾ ਨੂੰ ਕਿਹਾ, ਵੀਡੀਓ ਕਾਲ 'ਤੇ ਗੱਲ ਹੋਈ, ਮੈਂ ਮਾਤਾ ਮਾਤਾ ਕਹਿੰਦੀ ਤੂੰ ਬੇਫਿਕਰ ਰਹਿ ਵੀ ਅਸੀਂ ਆਵਾਂਗੇ, ਜਾਂ ਬਾਪੂ ਆਊ ਤੇਰਾ ਜਾਂ ਮੈਂ ਆਊਂ, ਵੀ ਇੱਕ ਜਾਣਾ ਆਵਾਂਗੇ।
ਹਾਂ ਹੂੰ
ਮੈਂ ਕਿਹਾ ਮਾਤਾ ਵੀ ਲੋਕਾਂ ਨੂੰ ਐਂ ਲੱਗਦਾ ਵੀ ਕਿਤੇ ਉੱਦਾਂ ਹੀ ਨੇ ਇਹ। ਜਦੋਂ ਬਾਪੂ ਆਇਆ ਨਾ ਮਲੌਦ ਦੇ ਵਿੱਚ ਜੀ, ਬਈ ਉਹ ਲੋਕ ਕਹਿੰਦੇ ਵੀ ਪੈਸੇ ਦੇ ਕੇ ਬੁਲਾਇਆ ਹੋਊ।
ਹਾਂ ਹਾਂ
ਮੈਂ ਕਿਹਾ ਬਾਈ ਉਹ ਕਰੋੜਾਂ ਅਰਬਾਂ ਦੀ ਸੰਪਤੀ, ਉਹ ਮੇਰੇ ਤੋਂ ਪੈਸੇ ਲੈਣਗੇ ਦੱਸੋ, ਹੈ ਨਾ ਜੀ।
ਹਾਂ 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 ਹਾਂ
ਵੀ ਤੁਸੀਂ ਦੇਖ ਲਓ, ਲੋਕਾਂ ਨੂੰ ਇੱਥੇ ਤੱਕ ਯਕੀਨ ਨਹੀਂ ਸੀ ਵੀ ਬਾਪੂ ਇਹਨਾਂ ਨੂੰ ਇੰਨਾ ਪਿਆਰ ਕਰਦਾ।
ਹਾਂ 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 ਹੂੰ
ਅਣਖੀਲਾ ਸਾਹਿਬ ਆ ਗਏ ਰਾਤ ਨੂੰ ਪਾਰਟੀ 'ਤੇ, ਮੈਨੂੰ ਕਹਿੰਦੇ ਬੈਠੇ ਸੀ ਅਸੀਂ ਕੋਲਡ ਡਰਿੰਕ ਪੀਂਦੇ ਸੀਗੇ ਹੈਪੀ ਬਾਬਾ ਜੀ ਨਾਲ, ਕਹਿੰਦੇ ਵੀ ਇਹ ਜਿਹੜੇ ਬਾਪੂ ਜੀ ਨੇ ਨਾ, ਇਹ ਬੰਦਾ ਪਰਖ ਕੇ ਆਉਂਦੇ ਨੇ, ਇਹ ਤੂੰ ਇਹਨਾਂ ਨੂੰ ਬਹੁਤ ਚੰਗਾ ਲੱਗਿਆ ਸੋਨੂੰ, ਤਾਂ ਤੇਰੇ ਕੋਲ ਆਏ ਨੇ, ਲੋਕ ਬਹੁਤ ਜਾਂਦੇ ਨੇ, ਕਹਿੰਦਾ ਐ ਨਹੀਂ ਆਉਂਦੇ ਇਹ।
ਹੂੰ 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 ਹਾਂ ਹੂੰ ਹੂੰ
ਮੈਂ ਕਿਹਾ ਮੇਰੇ ਲਈ ਬਹੁਤ ਵੱਡੀ ਗੱਲਬਾਤ ਆ ਜੀ, ਕੋਠੀ ਦੀ ਤਾਂ ਬਹੁਤ ਛੋਟੀ ਗੱਲ ਲੱਗੀ ਮੈਨੂੰ ਜੀ ਉੱਦਣ ਆਹ ਗੱਲ ਸੁਣ ਕੇ, ਵੀ ਜਿਹੜਾ ਮੈਂ ਕੋਠੀ ਵਾਲਾ ਸੁਪਨਾ ਪੂਰਾ ਕੀਤਾ, ਵੀ ਇਹ ਤਾਂ ਕੁਛ ਵੀ ਨਹੀਂ ਬਾਪੂ ਦੇ ਮੁਕਾਬਲੇ, ਵੀ ਬਾਪੂ ਮੇਰੇ ਘਰੇ ਆ ਗਿਆ।
ਹੂੰ ਹੂੰ ਹਾਂ ਹੂੰ।
ਵੀ ਲੋਕਾਂ ਨੇ ਬਹੁਤ ਪਸੰਦ ਕੀਤਾ ਜੀ। ਉਹ ਕਹਿੰਦੇ ਵੀ ਬਾ- ਵੀ ਜੇ ਕੁਛ ਕਰਿਆ ਜਾਂ ਖੱਟਿਆ, ਸੋਨੂੰ ਨੇ ਖੱਟਿਆ।